ਬਲੱਡ ਮਨੀ ਦੇ ਕੇ ਮਤਲਬ ਉਹਨਾਂ ਨੂੰ ਬਚਾਇਆ ਸੀਗਾ। ਆਪਣੇ ਭਾਰਤੀ ਸੀ ਉਹਦੇ ਚ, ਪਾਕਿਸਤਾਨੀ ਵੀ ਸੀ, ਬਰਮਾ ਤੋਂ ਸੀ। ਉਹ ਇਹ ਸ਼ਖਸੀਅਤ ਵੱਲੋਂ ਪੂਰੇ ਭਾਰਤ ਦੇ ਵਿੱਚ ਇਹ ਅੱਖਾਂ ਦੇ ਕੈਂਪ, ਦਵਾਈਆਂ ਦੇ ਕੈਂਪ ਲਾਏ ਜਾ ਰਹੇ ਨੇ।
ਬਹੁਤ ਸਾਰੇ ਬਜ਼ੁਰਗ ਔਰਤਾਂ, ਬਜ਼ੁਰਗ ਬਾਬਿਆਂ ਵੱਲੋਂ ਜਿਹੜਾ ਇਸ ਕੈਂਪ ਦਾ ਲਾਹਾ ਪ੍ਰਾਪਤ ਕੀਤਾ ਜਾ ਰਿਹਾ, ਜਿਹਦੇ ਵਿੱਚ ਕਿ ਡਾਕਟਰਾਂ ਵੱਲੋਂ ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਚੈੱਕਅਪ ਕਰਕੇ ਲੋੜ ਅਨੁਸਾਰ ਜਿਹੜਾ ਫ੍ਰੀ ਐਨਕਾਂ ਵੀ ਜਿਹੜੀਆਂ ਬਜ਼ੁਰਗਾਂ ਨੂੰ ਦਿੱਤੀਆਂ ਜਾ ਰਹੇ ਨੇ ਤੇ ਲੈਂਜ ਵੀ ਪਾਏ ਜਾ ਰਹੇ ਨੇ। ਸੋ ਇਹ ਬਹੁਤ ਹੀ ਜਿਹੜਾ ਸ਼ਲਾਘਾਯੋਗ ਇਹਨਾਂ ਦਾ ਉਪਰਾਲਾ ਹੈਗਾ, ਜਿਹਦੇ ਵਿੱਚ ਕਿ ਦੇਖੋ ਸਾਡਾ ਜਿਹੜਾ ਜੋ ਗੁਰੂ ਨਾਨਕ ਦੇਵ ਜੀ ਦਾ ਤੇ ਜੋ ਰਵਿਦਾਸ ਜੀ ਦਾ ਜੋ ਫਲਸਫਾ ਹੈਗਾ ਸਰਬੱਤ ਦੇ ਭਲੇ ਦਾ, ਤੇ ਉਹਨੂੰ ਹੀ ਅੱਗੇ ਤੋਰਦੇ ਹੋਏ ਇਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਤੇ ਅੱਜ ਸਾਡੇ ਇੱਥੇ ਮਾਨਾਪੱਤੀ ਧਨੌਲਾ ਵਿਖੇ ਜਿਹੜਾ ਸ੍ਰੀ ਰਵਿਦਾਸ ਧਰਮਸ਼ਾਲਾ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸਾਡੇ ਕੈਪਟਨ ਗੁਰਜਿੰਦਰ ਸਿੰਘ ਸਿੱਧੂ ਜੀ ਤੇ ਸਾਡੇ ਨਗਰ ਕੌਂਸਲ ਬਰਨਾਲਾ, ਨਗਰ ਕੌਂਸਲ ਧਨੌਲਾ ਦੇ ਜਿਹੜੇ ਪ੍ਰਧਾਨ ਨੇ ਸੋਢੀ ਸਾਹਿਬ, ਇਹਨਾਂ ਵੱਲੋਂ ਇੱਕ ਸਾਂਝਾ ਉਪਰਾਲਾ ਕਰਦੇ ਹੋਏ ਤੇ ਨਾਲ ਹੀ ਨਾਲ ਸ੍ਰੀ ਰਵਿਦਾਸ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਇੱਕ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਬਹੁਤ ਸਾਰੇ ਬਜ਼ੁਰਗ ਔਰਤਾਂ, ਬਜ਼ੁਰਗ ਬਾਬਿਆਂ ਵੱਲੋਂ ਜਿਹੜਾ ਇਸ ਕੈਂਪ ਦਾ ਲਾਹਾ ਪ੍ਰਾਪਤ ਕੀਤਾ ਜਾ ਰਿਹਾ, ਜਿਹਦੇ ਵਿੱਚ ਕਿ ਡਾਕਟਰਾਂ ਵੱਲੋਂ ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਚੈੱਕਅਪ ਕਰਕੇ ਲੋੜ ਅਨੁਸਾਰ ਜਿਹੜਾ ਫ੍ਰੀ ਐਨਕਾਂ ਵੀ ਜਿਹੜੀਆਂ ਬਜ਼ੁਰਗਾਂ ਨੂੰ ਦਿੱਤੀਆਂ ਜਾ ਰਹੇ ਨੇ ਤੇ ਲੈਂਜ ਵੀ ਪਾਏ ਜਾ ਰਹੇ ਨੇ। ਸੋ ਇਹ ਬਹੁਤ ਹੀ ਜਿਹੜਾ ਸ਼ਲਾਘਾਯੋਗ ਇਹਨਾਂ ਦਾ ਉਪਰਾਲਾ ਹੈਗਾ, ਜਿਹਦੇ ਵਿੱਚ ਕਿ ਦੇਖੋ ਸਾਡਾ ਜਿਹੜਾ ਜੋ ਗੁਰੂ ਨਾਨਕ ਦੇਵ ਜੀ ਦਾ ਤੇ ਜੋ ਰਵਿਦਾਸ ਜੀ ਦਾ ਜੋ ਫਲਸਫਾ ਹੈਗਾ ਸਰਬੱਤ ਦੇ ਭਲੇ ਦਾ, ਤੇ ਉਹਨੂੰ ਹੀ ਅੱਗੇ ਤੋਰਦੇ ਹੋਏ ਇਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਮੈਨੂੰ ਇੱਥੇ ਆਉਣ ਤੇ ਬਹੁਤ ਖੁਸ਼ੀ ਹੋਈ ਆ। ਤੇ ਅੱਗੇ ਵੀ ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇਸ ਮੁਹਿੰਮ ਨੂੰ ਅੱਗੇ ਵਧਾਉਂਦੇ ਰਹਿਣਗੇ ਤੇ ਬਰਨਾਲਾ ਦੇ ਵਿੱਚ ਹੋਰ ਥਾਵਾਂ ਤੇ ਵੀ ਅਜਿਹੇ ਕੈਂਪ ਲਗਾਏ ਜਾਣਗੇ। ਤੇ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਆਪਣੇ ਲੋੜਵੰਦ ਬਜ਼ੁਰਗ ਨੇ ਜਾਂ ਲੋੜਵੰਦ ਕੋਈ ਵੀ ਪੇਸ਼ੈਂਟ ਨੇ, ਉਹ ਵੱਧ ਤੋਂ ਵੱਧ ਹੋਰ ਵੀ ਅੱਗੇ ਕੈਂਪ, ਮੈਨੂੰ ਸਿੱਧੂ ਸਾਹਿਬ ਨੇ ਦੱਸਿਆ ਬਰਨਾਲੇ ਜ਼ਿਲ੍ਹੇ ਦੇ ਵਿੱਚ 4 ਕੈਂਪ ਲੱਗਣਗੇ ਟੋਟਲ। ਸੋ ਜਿੱਥੇ ਜਿੱਥੇ ਵੀ ਆਪਣੇ ਲੋੜਵੰਦ ਨੇ ਕੋਈ ਜਿਹੜੇ ਜਿਨ੍ਹਾਂ ਨੂੰ ਅੱਖਾਂ ਦੇ ਚੈੱਕਅਪ ਦੀ ਜਾਂ ਇਲਾਜ ਦੀ ਲੋੜ ਆ, ਉਹਨਾਂ ਨੂੰ ਜ਼ਰੂਰ ਇਹਨਾਂ ਕੈਂਪਾਂ ਦੇ ਵਿੱਚ ਲਿਆਇਆ ਜਾਵੇ ਤਾਂ ਜੋ ਇਹਨਾਂ ਦਾ ਲਾਹਾ ਪ੍ਰਾਪਤ ਕਰ ਸਕਣ।
ਇਹ ਸਾਡੇ ਮਾਣਯੋਗ ਜਿਹੜੇ ਚੇਅਰਮੈਨ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ, ਡਾਕਟਰ SP Singh Oberoi, ਸ਼ਾਇਦ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ, ਪਿੱਛੇ ਜੇ ਦੁਬਈ ਦੇ ਵਿੱਚ ਬਹੁਤ ਸਾਰੇ ਸਿਟੀਜ਼ਨ ਇਹਨਾਂ ਨੇ ਮੌਤ ਦੇ ਮੂੰਹ ਚੋਂ ਬਚਾਏ ਸੀ ਮਿਲੀਅਨ ਡਾਲਰ ਪੇ ਕਰਕੇ। ਉਹਨਾਂ ਨੇ ਕਿਹਾ ਸੀ ਕਿ ਖੂਨ ਦੀ ਮਨੀ, ਬਲੱਡ ਮਨੀ ਦੇ ਕੇ ਮਤਲਬ ਉਹਨਾਂ ਨੂੰ ਬਚਾਇਆ ਸੀਗਾ। ਆਪਣੇ ਭਾਰਤੀ ਸੀ ਉਹਦੇ 'ਚ, ਪਾਕਿਸਤਾਨੀ ਵੀ ਸੀ, ਬਰਮਾ ਤੋਂ ਸੀ। ਉਹ ਇਹ ਸ਼ਖਸੀਅਤ ਵੱਲੋਂ ਪੂਰੇ ਭਾਰਤ ਦੇ ਵਿੱਚ ਇਹ ਅੱਖਾਂ ਦੇ ਕੈਂਪ, ਦਵਾਈਆਂ ਦੇ ਕੈਂਪ ਲਾਏ ਜਾ ਰਹੇ ਨੇ। ਇਹ ਸਾਡਾ 678ਵਾਂ ਕੈਂਪ ਹੈ ਸਾਡੀ ਸੰਸਥਾ ਵੱਲੋਂ। ਮੇਰੇ ਨਾਲ ਸਤਨਾਮ ਸਿੰਘ ਜੀ ਪਟਿਆਲੇ ਤੋਂ ਆਏ ਨੇ, ਜਿਹੜੇ ਦਵਾਈਆਂ ਵਗੈਰਾ ਲੈ ਕੇ ਆਏ ਨੇ, ਸਾਰੀਆਂ ਐਨਕਾਂ ਲੈ ਕੇ ਆਏ ਨੇ। ਤੇ ਮੈਨੂੰ ਮਤਲਬ ਸੰਸਥਾ ਵੱਲੋਂ ਆਦੇਸ਼ ਹੋਇਆ ਕਿ ਅਸੀਂ ਚਾਰ ਕੈਂਪ ਲਾਉਣੇ ਅੱਖਾਂ ਦੇ। ਜਿਹੜਾ ਪਹਿਲਾ ਸੋਢੀ ਸਾਹਿਬ ਨੇ ਸਾਨੂੰ ਬੇਨਤੀ ਕਰੀ ਕਿ ਤੁਸੀਂ ਸਾਡੇ ਇੱਥੇ ਲਾਓ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ। ਇੱਥੇ ਅਸੀਂ ਜਿਹੜੇ ਮਰੀਜ਼ ਨੇ ਉਹਨਾਂ ਨੂੰ ਅੱਖਾਂ ਚੈੱਕ ਕਰਾਂਗੇ। ਪੰਜਾਬ ਆਈ ਕਲੀਨਿਕ ਵੱਲੋਂ ਸਾਡਾ ਇੱਥੇ ਡਾਕਟਰ ਐਮਪੈਨਲਡ, ਉਹਨਾਂ ਵੱਲੋਂ ਚੈੱਕਅਪ ਹੋ ਰਿਹਾ ਹੈ ਤੇ ਉਹਦੇ ਵਿੱਚ ਅਸੀਂ ਅੱਖਾਂ ਚੈੱਕ ਕਰਾਂਗੇ, ਦਵਾਈਆਂ ਦੇਵਾਂਗੇ, ਐਨਕਾਂ ਦੇਵਾਂਗੇ ਔਰ ਜਿਹਨੂੰ ਲੋੜ ਹੈ ਉਹਨਾਂ ਦੇ ਅਸੀਂ ਲੈਂਜ ਵੀ ਪਾਵਾਂਗੇ। ਸੋ ਇਹ ਸਾਡਾ ਯਤਨ ਹੈ। ਸਾਡੀ ਸੰਸਥਾ ਵੱਲੋਂ ਇਸੇ ਜ਼ਿਲ੍ਹੇ ਦੇ ਵਿੱਚ ਤਕਰੀਬਨ 200 ਗਰੀਬ ਵਿਧਵਾਵਾਂ ਨੂੰ ਔਰ ਗਰੀਬ ਅਪਾਹਜਾਂ ਨੂੰ, ਜਿਹੜੇ ਲੋੜਵੰਦ ਨੇ, ਉਹਨਾਂ ਨੂੰ ਹਰ ਮਹੀਨੇ 1000 ਰੁਪਇਆ ਪੈਨਸ਼ਨ ਦੇ ਚੈੱਕ ਵੰਡੇ ਜਾਂਦੇ ਨੇ। ਤੇ ਪੰਜ ਸਾਡੇ ਸਿਲਾਈ ਸੈਂਟਰ ਚੱਲਦੇ ਨੇ, ਜਿੱਥੇ ਗਰੀਬਾਂ ਦੀਆਂ ਲੜਕੀਆਂ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਲਈ ਸਿੱਖਿਆ ਦਿੱਤੀ ਜਾਂਦੀ ਹੈ ਕੱਪੜੇ ਸਿਉਣ ਦੀ। ਔਰ ਉਸ ਤੋਂ ਬਾਅਦ ਅਸੀਂ ਤਕਰੀਬਨ 20 ਸਕੂਲਾਂ ਦੇ ਵਿੱਚ ਅਸੀਂ ਹੁਣ ਤੱਕ ਸਾਫ਼ ਪਾਣੀ ਪੀਣ ਦਾ ਪ੍ਰਬੰਧ ਸਕੂਲਾਂ ਦੇ ਵਿੱਚ, ਇੱਥੋਂ ਦੀ ਜੇਲ੍ਹ ਦੇ ਵਿੱਚ ਅਸੀਂ ਆਰਓ ਫਿਲਟਰ ਲਾਏ ਨੇ ਵੱਡੇ ਹੈਵੀ ਡਿਊਟੀ, ਤਾਂ ਕਿ ਬੱਚਿਆਂ ਨੂੰ ਵੀ ਔਰ ਜਿਹੜੇ ਕੈਦੀ ਨੇ ਉਹਨਾਂ ਨੂੰ ਵੀ ਜਿਹੜਾ ਸਾਫ਼ ਪਾਣੀ ਪੀਣ ਨੂੰ ਮਿਲ ਸਕੇ। ਔਰ ਸਾਡਾ ਯਤਨ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਤਿੰਨ ਜਾਂ ਚਾਰ ਮੁਫਤ ਲੈਬੋਰਟਰੀਆਂ, ਜਿਹਦੇ ਵਿੱਚ ਟੈਸਟ ਗਰੀਬਾਂ ਦੇ ਮੁਫਤ ਹੋਣਗੇ, ਜਿਹੜਾ ਵੀ ਕੋਈ ਆਵੇ ਉਹਦੇ ਹੀ ਮੁਫਤ ਕਰਾਂਗੇ। ਮਤਲਬ ਉਹ ਅਸੀਂ ਲੈਬੋਰਟਰੀਆਂ ਵੀ ਖੋਲ੍ਹ ਰਹੇ ਹਾਂ, ਬਰਨਾਲੇ ਖੋਲ੍ਹ ਰਹੇ ਹਾਂ, ਮਹਿਲ ਕਲਾਂ ਖੋਲ੍ਹਾਂਗੇ, ਧਨੌਲੇ ਵੀ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ, ਸਾਨੂੰ ਜੇ ਕੋਈ ਵਧੀਆ ਕਮਰਾ ਦੇ ਦੇਣ ਤੇ ਕਿਤੇ, ਤਾਂ ਕਿ ਅਸੀਂ ਇੱਥੇ ਵੀ ਇੱਕ ਲੈਬੋਰਟਰੀ ਖੋਲ੍ਹ ਸਕੀਏ। ਮੈਂ ਇਹਨਾਂ ਨਾਲ ਇਨ ਟੱਚ ਰਹੂੰਗਾ, ਸਾਨੂੰ ਇੱਕ ਵਧੀਆ ਸਥਾਨ ਮਿਲ ਜੇ, ਅਸੀਂ ਉੱਥੇ ਵੀ ਲੈਬੋਰਟਰੀ ਖੋਲ੍ਹ ਦਿਆਂਗੇ। ਤੇ ਇਹ ਸਾਡਾ ਯਤਨ ਹੈ ਸਾਡੇ ਚੇਅਰਮੈਨ ਐਸਪੀ ਸਿੰਘ ਓਬਰਾਏ ਜੀ ਦਾ, ਸਾਡੇ ਡਾਕਟਰ ਅਟਵਾਲ ਜੀ, ਜਿਹੜੇ ਸਾਡੇ ਮੈਡੀਕਲ ਦੇ ਡਾਇਰੈਕਟਰ ਨੇ, ਉਹ ਸਾਡੀ ਇਹ ਸਾਰੀ ਦੇਖ ਰੇਖ ਥੱਲੇ ਉਹਨਾਂ ਦੇ ਚੱਲਦਾ ਹੈ। ਔਰ ਸਾਡੇ ਜਿਹੜੇ ਕੌਮੀ ਪ੍ਰਧਾਨ ਨੇ ਜੱਸਾ ਸਿੰਘ ਜੀ ਸੰਧੂ ਸਾਹਿਬ, ਉਹ ਵੀ ਉਹਨਾਂ ਦੀ ਰਹਿਨੁਮਾਈ ਹੇਠ ਸਾਰਾ ਅਸੀਂ ਇਹ ਕਰਦੇ ਹਾਂ ਤੇ ਅਸੀਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।